ਇਹ ਤਸਵੀਰਾਂ ਉਸ ਬੇਬਸ ਪਰਿਵਾਰ ਦੀਆਂ ਨੇ ਜਿਨ੍ਹਾਂ ਦਾ ਪੁੱਤ ਵਿਦੇਸ਼ ਤਾਂ ਘਰ ਦੇ ਹਾਲਾਤ ਸੁਧਾਰਨ ਲਈ ਗਿਆ ਸੀ, ਪਰ ਉਸ ਦਾ ਇੰਜ ਬੇਵਕਤ ਵਿਛੋੜਾ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਬਣ ਕੇ ਟੁੱਟਿਆ। ਫਤਿਹਗੜ੍ਹ ਚੂੜੀਆਂ ਦੇ ਨੇੜਲੇ ਪਿੰਡ ਸਰਫਕੋਟ ਦੇ ਇੱਕ 19 ਸਾਲਾ ਨੌਜਵਾਨ ਗੁਰਬਾਜ ਸਿੰਘ ਦੀ ਰੋਮਾਨੀਆ ਵਿੱਚ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਉਣ ਨਾਲ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਗੁਰਬਾਜ ਰੋਜ਼ੀ ਰੋਟੀ ਕਮਾਉਣ ਲਈ ਰੋਮਾਨੀਆ ਗਿਆ ਸੀ, ਉੱਥੇ ਉਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਕਰੀਬ 9 ਮਹੀਨੇ ਪਹਿਲਾਂ ਗੁਰਬਾਜ ਰੋਜ਼ੀ ਰੋਟੀ ਕਮਾਉਣ ਲਈ ਵਿਦੇਸ਼ ਗਿਆ ਸੀ। ਉੱਥੇ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਅਚਾਨਕ ਬੀਤੀ 12 ਜੂਨ ਨੂੰ ਉਸ ਦੀ ਤਬੀਅਤ ਵਿਗੜੀ ਅਤੇ ਗੁਰਬਾਜ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ। ਨੌਜਵਾਨ ਦਾ ਪਰਿਵਾਰ ਹੁਣ ਪੰਜਾਬ ਸਰਕਾਰ ਅੱਗੇ ਅਪੀਲ ਕਰ ਰਿਹਾ ਹੈ ਕਿ ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਆਖਰੀ ਵਾਰ ਉਹ ਆਪਣੇ ਪੁੱਤਰ ਨੂੰ ਵੇਖ ਸਕਣ।
ਕੁਛ ਨੀ, ਇਹੋ ਜਿਹੀ ਕੋਈ ਗੱਲਬਾਤ ਨੀ। ਬੱਚਾ 9 ਮਹੀਨੇ ਹੋ ਗਏ ਬਾਹਰ ਘੱਲੇ ਤੇ ਬਸ ਇਹੋ ਗੱਲ ਹੋਈ ਮਾੜੀ ਜਿਹੀ, ਮੰਮਾ ਮੈਨੂੰ ਕਾਹਲੀ ਜਿਹੀ ਪੈਣ ਡਈ, ਹੋਰ ਕੋਈ ਗੱਲ ਨੀ। ਮੈਂ ਕਿਹਾ ਬਸ ਚੱਲ ਕੋਈ ਗੱਲ ਨੀ, ਦਵਾਈ ਲੈ ਤੇ ਸੌਂ ਜਾ ਘੜੀ। ਤੇ ਮੁੜ ਕੇ ਮੁੰਡਿਆਂ ਦਾ ਫੋਨ ਆਇਆ ਵੀ ਆਂਟੀ ਜੀ ਕਿੱਦਾਂ, ਤੁਹਾਡਾ ਫੋਨ ਨਹੀਂ ਪਿਆ। ਮੁੜ ਕੇ ਫੋਨ ਲਾਇਆ ਵਾ, ਫੇਰ ਦੋਹਰੇ ਲਾਇਆ, ਦੋਹਰੇ ਤੇਰੇ ਲਾਇਆ, ਪਰ ਬੱਚਾ ਕੋਇਆ ਹੀ ਨਹੀਂ। ਮੁੜ ਕੇ ਉਹ ਕਹਿੰਦੇ ਅਸੀਂ ਖਾਣ ਲੱਗੇ, ਐਂਬੂਲੈਂਸ ਵਾਲੇ ਆਏ, ਡਾਕਟਰ ਵੀ ਆਏ। ਮੈਂ ਕਿਹਾ ਨਹੀਂ, ਬੱਚਾ ਪੂਰਾ ਹੋ ਗਿਆ। ਉਹਨੂੰ 9 ਮਹੀਨੇ ਹੋਏ ਸੀ ਬਾਹਰ ਗਏ, ਹਜੇ ਕੁਆਰਾ।
ਬਸ ਉਹ ਮੁੰਡੇ ਰੂਮ ਵਾਲੇ ਦੱਸਦੇ ਵੀ ਠੀਕ ਨਹੀਂ ਸੀ ਹੈਗਾ। ਠੀਕ ਨਾ ਹੋਣ ਕਰਕੇ ਉਹਨਾਂ ਥੋੜ੍ਹੀ ਦਵਾਈ ਦਿੱਤੀ ਆ, ਉਹ ਖਾ ਕੇ ਤੇ ਸੁੱਤਾ ਆ। ਚਲੋ ਉਹ ਬੱਚੇ ਇਹ ਦੱਸਦੇ ਵੀ ਜਿੱਦਾਂ ਕੋਈ ਮਤਲਬ ਵੀ ਉਹ ਬੋਲਿਆ ਹੀ ਨਹੀਂ, ਹੈ ਹੀ ਨਹੀਂ ਕੀਤੀ, ਜਿੱਦਾਂ ਸਾਇਲੈਂਟ ਅਟੈਕ ਆ ਜਾਂਦਾ ਨਾ, ਇਸ ਤਰ੍ਹਾਂ ਉਸਨੂੰ ਆ ਗਿਆ। ਕਿ ਨਾਈਸ ਬੱਚਾ ਸੀਗਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬਸ ਹੁਣ ਉਹ ਅਸੀਂ ਉਹਦੀ ਬੋਡੀ ਨੂੰ ਅਪੀਲ ਕਰਦੇ ਹਾਂ ਅਸੀਂ ਤੇ ਭਾਈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬੋਡੀ ਨੂੰ, ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਵੀ ਕਮਜ਼ੋਰ ਆ, ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਘਲਾਇਆ ਸੀ ਉਹਨੂੰ ਤੇ ਸੋਚਿਆ ਕਿ ਚਲੋ ਵੀ ਬੰਦਾ ਵਾਧੇ ਨੂੰ ਪੈਂਦਾ, ਪਰ ਉਹ ਕੀ ਨੁਕਸਾਨ ਹੋ ਗਿਆ, ਹੁਣ ਬੱਚਾ ਚੜ੍ਹਾਈ ਕਰ ਗਿਆ। ਤੇ ਹੁਣ ਮਤਲਬ ਵੀ ਸਰਕਾਰ ਨੂੰ ਵੀ ਸਾਡੀ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਹੈ ਉਹਦੀ ਜਿਹੜੀ ਬੋਡੀ ਆ ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ। ਅਰਮੀਨੀਆ ਕੰਟਰੀ 'ਚ ਗਿਆ ਸੀਗਾ। ਅਰਮੀਨੀਆ ਕੰਟਰੀ ਦੇ ਵਿੱਚ ਜਰੇਮਾਨ ਸ਼ਹਿਰ ਦਾ ਨਾਂ ਆ, ਜਿੱਥੇ ਉਹ ਰਹਿੰਦਾ ਸੀਗਾ, ਉੱਥੇ ਉਹਦੀ ਡੈਥ ਹੋਈ।
ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇੰਦੇ ਵੀ ਆਏ, ਉਹਨਾਂ ਵੱਲੋਂ ਕੀ ਕਹਿਣਾ?
ਉਹਨਾਂ ਨੇ ਪੂਰੀ ਸਪੋਰਟ ਕੀਤੀ ਸਾਡੀ। ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰ ਪੇਡ, ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਲੈਟਰ ਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਤੇ ਅਸੀਂ ਸੀਐਮ ਸਾਹਿਬ ਤੱਕ ਪਹੁੰਚਾ ਦਾਂਗੇ, ਅਜੇ ਪਹੁੰਚਾਵਾਂਗੇ। ਤੇ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਦੀ ਡੈੱਡ ਬਾਡੀ ਅਸੀਂ ਲੈ ਕੇ।
ਇਹ ਤਸਵੀਰਾਂ ਉਸ ਬੇਬਸ ਪਰਿਵਾਰ ਦੀਆਂ ਨੇ ਜਿਨ੍ਹਾਂ ਦਾ ਪੁੱਤ ਵਿਦੇਸ਼ ਤਾਂ ਘਰ ਦੇ ਹਾਲਾਤ ਸੁਧਾਰਨ ਲਈ ਗਿਆ ਸੀ, ਪਰ ਉਸ ਦਾ ਇੰਜ ਬੇਵਕਤ ਵਿਛੋੜਾ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਬਣ ਕੇ ਟੁੱਟਿਆ। ਫਤਿਹਗੜ੍ਹ ਚੂੜੀਆਂ ਦੇ ਨੇੜਲੇ ਪਿੰਡ ਸਰਫਕੋਟ ਦੇ ਇੱਕ 19 ਸਾਲਾ ਨੌਜਵਾਨ ਗੁਰਬਾਜ ਸਿੰਘ ਦੀ ਰੋਮਾਨੀਆ ਵਿੱਚ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਉਣ ਨਾਲ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਗੁਰਬਾਜ ਰੋਜ਼ੀ ਰੋਟੀ ਕਮਾਉਣ ਲਈ ਰੋਮਾਨੀਆ ਗਿਆ ਸੀ, ਉੱਥੇ ਉਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ।
ਕਰੀਬ 9 ਮਹੀਨੇ ਪਹਿਲਾਂ ਗੁਰਬਾਜ਼ ਰੋਜ਼ੀ ਰੋਟੀ ਕਮਾਉਣ ਲਈ ਵਿਦੇਸ਼ ਗਿਆ ਸੀ। ਉੱਥੇ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਅਚਾਨਕ ਬੀਤੀ 12 ਜੂਨ ਨੂੰ ਉਸ ਦੀ ਤਬੀਅਤ ਵਿਗੜੀ ਅਤੇ ਗੁਰਬਾਜ਼ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ। ਨੌਜਵਾਨ ਦਾ ਪਰਿਵਾਰ ਹੁਣ ਪੰਜਾਬ ਸਰਕਾਰ ਅੱਗੇ ਅਪੀਲ ਕਰ ਰਿਹਾ ਹੈ ਕਿ ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ, ਤਾਂ ਜੋ ਆਖਰੀ ਵਾਰ ਉਹ ਆਪਣੇ ਪੁੱਤਰ ਨੂੰ ਵੇਖ ਸਕਣ।
ਕੁਛ ਨੀ, ਇਹੋ ਜਿਹੀ ਕੋਈ ਗੱਲਬਾਤ ਨੀ। ਬੱਚਾ 9 ਮਹੀਨੇ ਹੋ ਗਏ ਬਾਹਰ ਘੱਲੇ ਨੂੰ ਤੇ ਬਸ ਇਹੋ ਗੱਲ ਹੋਈ ਮਾੜੀ ਜਿਹੀ, ਮੰਮਾ ਮੈਨੂੰ ਕਾਹਲੀ ਜਿਹੀ ਪੈਣ ਡਈ, ਹੋਰ ਕੋਈ ਗੱਲ ਨੀ। ਮੈਂ ਕਿਹਾ ਬਸ ਚੱਲ ਕੋਈ ਗੱਲ ਨੀ, ਦਵਾਈ ਲੈ ਤੇ ਸੌਂ ਜਾ ਤੂੰ। ਤੇ ਮੁੜ ਕੇ ਮੁੰਡਿਆਂ ਦਾ ਫੋਨ ਆਇਆ ਵੀ ਆਂਟੀ ਜੀ ਕਿੱਦਾਂ, ਤੁਹਾਡਾ ਫੋਨ ਨਹੀਂ ਪਿਆ। ਮੁੜ ਕੇ ਫੋਨ ਲਾਇਆ ਵਾ, ਫੇਰ ਦੋਹਰੇ ਲਾਇਆ, ਦੋਹਰੇ ਤੇਰੇ ਲਾਇਆ, ਪਰ ਬੱਚਾ ਕੋਈ ਆਇਆ ਨਹੀਂ। ਮੁੜ ਕੇ ਉਹ ਕਹਿੰਦੇ ਅਸੀਂ ਖਾਣ ਲੱਗੇ, ਐਂਬੂਲੈਂਸ ਵਾਲੇ ਆਏ, ਡਾਕਟਰ ਵੀ ਆਏ। ਮੈਂ ਕਿਹਾ ਨਹੀਂ, ਬੱਚਾ ਪੂਰਾ ਹੋ ਗਿਆ। ਉਹਨੂੰ 9 ਮਹੀਨੇ ਹੋਏ ਸੀ ਬਾਹਰ ਗਏ, ਹਜੇ ਕੁਆਰਾ।
ਬਸ ਉਹ ਮੁੰਡੇ ਰੂਮ ਵਾਲੇ ਦੱਸਦੇ ਵੀ ਠੀਕ ਨਹੀਂ ਸੀ ਹੈਗਾ। ਠੀਕ ਨਾ ਹੋਣ ਕਰਕੇ ਉਹਨਾਂ ਥੋੜ੍ਹੀ ਦਵਾਈ ਦਿੱਤੀ ਆ, ਉਹ ਖਾ ਕੇ ਤੇ ਸੁੱਤਾ ਆ। ਚਲੋ ਉਹ ਬੱਚੇ ਇਹ ਦੱਸਦੇ ਵੀ ਜਿੱਦਾਂ ਕੋਈ ਮਤਲਬ ਵੀ ਉਹ ਬੋਲਿਆ ਹੀ ਨਹੀਂ, ਹਾਏ ਨਹੀਂ ਕੀਤੀ, ਜਿੱਦਾਂ ਸਾਇਲੈਂਟ ਅਟੈਕ ਆ ਜਾਂਦਾ ਨਾ, ਇਸ ਤਰ੍ਹਾਂ ਉਸਨੂੰ ਆ ਗਿਆ। ਕਿ ਨਾਈਸ ਬੱਚਾ ਸੀਗਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬਸ ਹੁਣ ਉਹ ਅਸੀਂ ਉਹਦੀ ਬੋਡੀ ਨੂੰ ਅਪੀਲ ਕਰਦੇ ਹਾਂ ਅਸੀਂ ਤੇ ਭਾਈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬੋਡੀ ਨੂੰ, ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਵੀ ਕਮਜ਼ੋਰ ਆ, ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਘਲਾਇਆ ਸੀ ਉਹਨੂੰ ਤੇ ਸੋਚਿਆ ਕਿ ਚਲੋ ਵੀ ਬੰਦਾ ਵਾਧੇ ਨੂੰ ਪੈਂਦਾ, ਪਰ ਉਹ ਕੀ ਨੁਕਸਾਨ ਹੋ ਗਿਆ, ਹੁਣ ਬੱਚਾ ਚੜ੍ਹਾਈ ਕਰ ਗਿਆ। ਤੇ ਹੁਣ ਮਤਲਬ ਵੀ ਸਰਕਾਰ ਨੂੰ ਇਹ ਸਾਡੀ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਆ, ਉਹਦੀ ਜਿਹੜੀ ਬੋਡੀ ਆ, ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ। ਅਰਮੀਨੀਆ ਕੰਟਰੀ 'ਚ ਗਿਆ ਸੀਗਾ। ਅਰਮੀਨੀਆ ਕੰਟਰੀ ਦੇ ਵਿੱਚ ਜਰੇਮਾਨ ਸ਼ਹਿਰ ਦਾ ਨਾਂ ਆ, ਜਿੱਥੇ ਉਹ ਰਹਿੰਦਾ ਸੀਗਾ, ਉੱਥੇ ਉਹਦੀ ਡੈਥ ਹੋਈ।
ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇੰਦੇ ਵੀ ਆਏ, ਉਹਨਾਂ ਵੱਲੋਂ ਕੀ ਕਹਿਣਾ?
ਉਹਨਾਂ ਨੇ ਪੂਰੀ ਸਪੋਰਟ ਕੀਤੀ ਸਾਡੀ। ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰ ਪੇਡ, ਆਮ ਪਾਰਟੀ ਦੇ MLA ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਲੈਟਰ ਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਤੇ ਅਸੀਂ CM ਸਾਹਿਬ ਤੱਕ ਪਹੁੰਚਾ ਦਾਂਗੇ, ਅਜੇ ਪਹੁੰਚਾਵਾਂਗੇ। ਤੇ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਦੀ ਡੈੱਡ ਬਾਡੀ ਅਸੀਂ ਲੈ ਕੇ।